ਉਹ ਬਾ ਲੱਤ ਆ ਗਈ ਭੈਣ ਦੀ ਲੋੜ।
ਆ ਲੱਤ ਗਈ ਓਏ, ਆ ਭੈਣ ਦੇ ਵੀਰੇ ਲੱਤ ਆ ਗਈ ਓਏ, ਇਹਦੀ ਭੈਣ ਦੇ ਪਲੱਗ ਉਠਾ ਲਾ। ਓ ਵਿਅਕਤੀ ਆਇਆ ਫਿਰ ਦੇਖ ਲੈ ਹੈ, ਮੰਨ ਲੈ ਤੈਨੂੰ ਕੀ ਕਿਹਾ ਸੀ ਮੈਂ, ਚੌੜ ਨਹੀਂ ਕਰੀ ਦੀ ਮਸ਼ੀਨਰੀ ਨਾਲ ਹੈ।
ਉਹ ਦੇਖੀ।
ਹੁਣ ਵਿਅਕਤੀ ਤੇਰੀ ਲੱਤ ਆ ਛੱਲੀ ਸੀ ਥੱਲੇ ਹੈ, ਟੋਟਾ ਟੂਟਾ ਬਿਠਾ ਲੈ ਦੇ ਪਿੱਛੇ, ਕਦੇ ਤੇਰੀ ਲੱਤ ਨਹੀਂ ਥੱਲੇ ਆਊਗੀ, ਇਹ ਮੇਰਾ ਆਸ਼ੀਰਵਾਦ ਹੈ। ਹੈ ਲਿਆਂ ਨੇ ਲਹੂ ਪੀ ਰੱਖਿਆ ਉਹਨੇ, ਬਾਰ ਬਾਰ ਸਟੰਟ ਜੇ ਕਰਾਈ ਜਾਂਦੇ ਆ ਇਹ ਕੁੜੀ ਨੂੰ ਯੈਲਾਂ ਤੇਰੀ ਨੂੰ ਆ ਤੇਰੀ ਕੁੜੀ ਮੱਲਾ।
ਮੇਰੀ ਗੱਲ।
ਉਹ ਮੱਲ ਮੇਰੀ ਗੱਲ ਸੁਣ ਲੈ ਜਰਾ, ਅੱਛਾ ਸਟੰਟ ਜੇ ਨਾ ਕਰਾ ਚੌਧਰੀ,
ਉਹ ਬਾਲਿਆ ਯਾਰ ਮੇਰੀ ਜਮਾਂ ਚਾ ਸਾਲੇ ਖੋਰੂ ਪਾਈ ਜਾਂਦਾ ਆ ਕੇ।
ਮੇਰੀ ਗੱਲ ਸੁਣ ਲੈ। ਜੇ ਟੋਟਾ ਬਿਠਾ ਕੇ ਲੈ ਕੇ ਆ ਪਿੰਡ ਇੱਕ ਅੱਧਾ ਹੈ, ਫਿਰ ਸਾਰੀ ਚ ਕਾਮਾਂਗੇ, ਮੂੰਹ ਚ ਕਾਮਾਂਗੇ, ਨਾਲੇ ਉਹਦਾ ਮੂੰਹ ਚ ਕਾਮਾਂਗੇ। ਹਰੀ ਜੀ ਟੋਪੀ ਆ ਜਿਹੜਾ ਫਿਰਦਾ ਇੱਥੇ, ਉਹ ਗੰਜੀ ਤੀਮੀ ਨਾ ਯਾਰ ਲੈ, ਮੈਂ ਨਹੀਂ ਜਾ ਸਟੰਟ ਨਹੀਂ ਕਰਾਉਣਾ ਯਾਰਾ,
ਉਹ ਪੀਲੇ ਵਾਲੀ ਦੀ ਲੈ ਕੇ ਆਇਆ ਯਾਰ ਇਹਨੂੰ ਕਹਿ। ਉਹ ਦਾ ਮੈਂ ਤਾਂ ਕਰਾਉਂਗਾ।
ਉਹ ਸਾਡਾ ਮੋਟਰਸਾਈਕਲ ਜੋ ਮਰਜ਼ੀ ਕਰਾਈਏ।
ਸਟੰਟ ਨਾ ਆ ਇਹਦਾ
ਕਰਾ ਓਏ, ਕਰਾ ਯਾਰ, ਕਰਾ ਤੂੰ।
ਜਰਾ, ਇਹ ਤਾਂ ਇਹ ਤਾਂ ਗੱਲ ਗਲਤ ਹੈ।
ਤੇਰਾ ਲੱਤਾਂ ਤੜਾਉਣੀਆਂ ਦੱਸ ਬੁੜੇ।
ਆ ਜਾ ਜਰਾ, ਇਹ ਤਾਂ ਗੱਲ, ਇਹ ਤਾਂ ਮੰਨ ਗੱਲ ਗਲਤ ਹੈ।
ਉਹ ਐਵੇਂ ਤੁਸੀਂ ਨੇ ਕਰਾਉਣਾ।
ਮੇਰੀ ਗੱਲ ਸੁਣ ਲੈ, ਮੇਰੀ ਬਾਤ ਸੁਣ ਲੈ। ਮੇਰੇ ਮੈਂ ਗੁੱਚੀ ਦਾ ਪਜਾਮਾ ਚਾਦਰਾ ਲਾਇਆ ਅੱਜ ਗੁੱਚੀ ਦਾ ਹੈ, ਲੂਚੀ ਦਾ ਪਜਾਮਾ ਲੂ।
ਹਾਂ, ਤੇਰਾ ਪਜਾਮਾ ਦਾ ਵੀ ਪਾੜ ਦੇਣਾ ਸੀ।
ਮੇਰੀ ਗੱਲ ਸੁਣ ਲੈ, ਜਦ ਟੋਟਾ ਲੱਗਿਆ ਜਦ ਤਾਂ ਫਿਰ ਆ ਤੈਨੂੰ ਪਤਾ ਦੇਖ, ਲੂਚੀ ਦਾ ਕੋਟਾ ਤੇ ਗੁੱਚੀ ਦਾ ਚਾਦਰਾ ਹੈ, ਕੰਬੀਨੇਸ਼ਨ ਬਣ ਗਿਆ ਅੱਜ ਹੈ, ਬਣ ਗਿਆ ਆ।
ਗੁੱਚੀ ਦਾ ਹੀ ਆ।
ਟੋਟਾ ਠੀਕ ਹੈ ਤੇਰੇ ਵਾਲਾ ਹੈ, ਤੇਰਾ ਤੇਰਾ ਠੀਕ ਹੈ, ਹਰੀ ਟੋਟੀ ਟੋਟਾ ਠੀਕ ਹੈ।
ਹਾਂ ਓ ਮੈਨੂੰ ਪਾਸੇ ਮਾਰ ਜਾਣਾ ਕਾਲੇ ਕਾਟ ਵਿੱਚ।
ਮੇਰੇ ਸਟੰਟ ਕਰਦਾ ਨਾ ਨਾ ਅੱਜ ਤਾਂ ਫਿਰ ਦੇਖ ਲਾਂਗੇ। ਆ ਹਰਦਾ ਰਹਾ ਹਾਂ ਵਧੀਆ ਉਹ ਕੁੜੀ ਆ ਹੁਣ
ਆ ਜਾ ਆ ਜਾ ਆ ਜਾ
ਅੱਛਾ ਕੁੜੀ ਨੂੰ
ਆ ਜਾ ਆ ਜਾ।
ਭੈਣੇ ਬੰਦੇ ਆ ਗਏ।
ਉਹ ਵਿਅਕਤੀ ਆ ਗਏ, ਵਿਅਕਤੀ ਵਿਅਕਤੀ ਆ ਗਏ, ਵਿਅਕਤੀ ਆ ਗਏ, ਉਹ ਵਿਅਕਤੀ ਆ ਗਏ, ਉਹ ਮੇਰਾ ਖੁੰਡਾ
ਤੂੰ ਦਾ ਜੱਟਾ ਸਾਡਾ ਉਹਦੀ ਪਈ ਆ ਟੀਵੀ ਦੀ।
ਆ ਮੱਲ ਗਾਲ ਨਾ ਕੱਢ, ਮੈਂ ਤੇਰੀ ਅੱਛਾ ਯਾਰ ਗੱਲ ਹੀ ਕਰਦਾ ਮੈਨੂੰ ਯਾਰ।
ਅੱਜ ਕਿਆ ਦੇਖ ਲੈ।
ਨਹੀਂ ਯਾਰ, ਐਂ ਗੱਲ ਐ ਗੱਲ ਕੱਢ ਦੇਂਗਾ ਫਿਰ, ਐ ਗੱਲ ਕੱਢ ਦੂੰਗਾ ਮੇਰੇ ਛਾਲਿਆਂ ਦੀ।
ਬਾਲੇ ਚਕਾ ਦੇ, ਚਕਾ ਦੇ, ਚਕਾ ਦੇ ਬਾਲੇ। ਓਏ ਤੇ ਰਹਿਣ ਦੇ ਬਾਲੇ, ਆ ਜਾ ਬਾਲੇ।
ਉਹ ਯਾਰ ਆਇਆ ਹੁਣ ਤਾਂ, ਜਦ ਮੈਂ ਜਵਾਨੀ ਚ ਹੁੰਦਾ ਸੀ ਨਾ ਹੈ, ਮੈਂ ਤਾਂ ਲੱਤਾਂ ਤੋੜ ਦਿੰਦਾ ਹੁੰਦਾ ਸੀ।
ਸਾਲਿਆ ਮੈਂ ਖਾ ਤਾਂ ਲਈਆਂ ਮੇਰੇ ਵੀ ਪਵਾ
ਆ ਹੁਣ ਮੈਨੂੰ ਪਿੰਡ ਵਾਲੇ ਕਹਿ ਕੇ ਛੇੜਦੇ, ਕਹਿੰਦੇ ਤੇਰੀਆਂ ਗਿੱਟੇ ਤੇਰੇ ਮੜੀਆਂ ਦੇ ਵਿੱਚ ਨੇ ਤੇ ਤੂੰ ਪੰਗੇ ਲੈਂਦਾ ਫਿਰਦਾ ਟੋਟਿਆਂ ਨਾਲ ਹੈ। ਮੈਂ ਉੱਤੇ ਨਹੀਂ ਬਹਿੰਦਾ ਯਾਰ, ਮੈਂ ਤਾਂ ਥੱਲੇ ਹੀ ਬਹਿੰਦਾ। ਆਪਣੇ ਟਾਈਮ ਦਾ ਤਾਂ ਮੇਰਾ ਐ ਹੁੰਦਾ ਸੀ, ਮੈਂ ਚਰਚਾ ਚ ਹੁੰਦਾ ਹੁੰਦਾ ਸੀ ਐ ਨਾ, ਐ ਬਹੁਤ ਵਾਲੀ ਨਹਿਰ ਤੇ ਵੀ ਬੰਦੇ ਮਾਰੇ ਨੇ, ਖੜਕਪੁਰ ਚ ਵੀ ਖੜਕਾਏ ਨੇ ਐ ਐ ਡਾਰਾ ਹੀ ਹੁੰਦੀ ਹੁੰਦੀ। ਉਸ ਦਿਨ ਫਿਰ ਗੱਡੀ ਆਈ ਸੀ ਐ ਚਿੱਟੇ ਰੰਗ ਦੀ, ਦੋ ਆਈ ਸੀ ਵਿੱਚ ਆ ਨਾਗੇ ਦੀ ਪਾਲੇ ਦੀ ਆ, ਪਾਲੇ ਦੀ ਆ, ਪਾਲੇ ਦੀ ਥਾਲਾ ਕੁਛ ਨੇ ਕਰਾਇਆ ਤਾਂ ਤਾਂ ਬੇਇੱਜ਼ਤੀ ਕਰਾ ਕੇ ਰੱਖਤੀ ਯਾਰਾ ਯਾਰਾ ਹੈ।
ਬਾਲਿਆ ਪਾਲਾ ਲੱਗਦਾ ਤੇਰੀਆਂ ਗੱਪਾਂ ਸੁਣ ਕੇ ਪਾਲਾ ਲੱਗਣ ਲੱਗ। ਹਾਂ,
ਦੇਖ ਲੈ ਫਿਰ, ਐ ਇੰਨਾ ਦਹਿਸ਼ਤ ਹੁੰਦੀ ਸੀ ਆ, ਹੁਣ ਤਾਂ ਉਹੀ ਮੈਂ ਟੋਟਿਆਂ ਜਿਹਦੇ ਪਿੱਛੇ ਪੈ ਗਿਆ
ਪਹਿਲਾਂ ਵੀ ਤੂੰ ਟੋਟਿਆਂ ਪਿੱਛੇ ਹੀ ਸੀ।
ਜਰਾ। ਐ ਨਹੀਂ, ਪਹਿਲਾਂ ਨਹੀਂ ਸੀਗਾ ਮੈਂ, ਹੁਣ ਕਿਤੇ ਪਿਆ ਹੁਣ ਇਹ ਕਿ ਥੋੜਾ ਜਿਹਾ ਟੋਟਿਆਂ ਦਾ ਭੂਤ ਸਵਾਰ ਹੋਇਆ ਐ।
ਉਹ ਮੈਨੂੰ ਗੱਪਾਂ ਸਾਲੇ ਕਿੰਨਾ ਮਾਰਦਾ ਗੱਪਾਂ ਹੈ।
ਬੀੜਾ ਹੈ ਜੇਬ ਚ? ਬੀੜਾ ਹੈਗਾ? ਬੀੜਾ ਹੈ? ਬੀੜਾ ਹੈਗਾ? ਬੀੜਾ
ਨਹੀਂ, ਬੀੜਾ ਨਹੀਂ ਮੈਂ ਲਾਉਂਦਾ।
ਆ ਲਾਉਂਦਾ ਨਹੀਂ ਤਾਂ ਹੈ ਆ, ਹੋਊਗਾ ਕਿਸੇ ਨੂੰ ਦਾਨ ਦੂਨ ਕਰ ਦਿੰਦਾ ਹੋਏਗਾ ਦਸਾਂ ਰੁਪਈਆਂ ਦਾ ਹੈ।
ਨਹੀਂ ਨਹੀਂ
ਆ ਦੇਖ ਲੈ ਜਰਾ ਹੈ।
ਯਾਰ, ਮੈਂ ਤਾਂ ਖੇਤੀ ਵਾਲਾ ਬੰਦਾ ਯਾਰ।
ਯਾਰ ਖੇਤੀ ਵਾਲਾ ਬੰਦਾ ਚੱਲ ਹੈ ਬੀੜਾ ਬੀੜਾ ਥੋੜਾ ਜਿਹਾ ਮੈਂ ਪੀੜਾ ਹੈ ਹੋ ਗਿਆ, ਕੋਈ ਚੱਕਰ ਨਹੀਂ ਹੈ।
ਇੰਨਾ ਸਲਾ ਉਹ ਤੇਰੀ ਤੇਰੀਆਂ ਗੱਪਾਂ ਸੁਣ ਕੇ ਬਹੁਤ ਠੰਡ ਲੱਗਣ ਲੱਗ ਠੰਡ ਲੱਗਣ ਲੱਗ ਗਈ।
ਉਹ ਬਹੁਤ ਹੀ ਆ ਤੇਰਾ ਟੋਟੇ ਦਾ ਭੁਲੇਖਾ ਹੈ, ਤੇਰਾ ਟੋਟਾ ਪਟਣਾ ਮੈਂ ਦੇਖੀ ਇੱਕ ਦਿਨ ਹੈ।
ਤੇਰੀ ਤੇਰੀ ਤੇਰੀਆਂ ਤੇਰੀਆਂ ਮੇਰੀ ਗੱਲ ਸੁਣ, ਲਸਣ ਆਇਆ ਰਹੇ,
ਆ ਕੀ ਬੀਜਿਆ ਓਏ? ਆ ਨਾਗੇ ਦੀ ਪਾਣੀ ਵਾਲੀ ਬੋਤਲ ਚੱਕ ਲਈ। ਹਾਏ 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 ਹਾਏ, ਗੱਠਾ ਏ, ਗੱਠਾ ਏ।
ਉਹ ਲਸਣ ਬੀਜਿਆ ਹੋਇਆ ਤੇ ਬੁੜਿਆ, ਜਦ ਤੈਨੂੰ ਪਤਾ ਮੇਰੇ ਤੋਂ ਕਾਹਤੇ ਪੁੱਛਣਾ ਫਿਰ?
ਆਉ ਕੀ ਬੀਜਿਆ ਮਰਿਆ ਜਾ ਹੈ
ਮਰਿਆ ਹੋਇਆ ਆ ਨਾ ਕਹਿ, ਤੇਰੇ ਬੀੜੇ ਨਾਲ ਤੋਂ ਚੰਗਾ।
ਯਾਰ, ਭਾਲੇ ਦੇ ਚਾਂਟਾ ਮਾਰੀ ਜਾਨਾ।
ਲੈ ਠਾਕਰ ਦੇ ਕਾਹਤੇ ਮਾਰਦਾ ਫਿਰ?
ਉਹ ਅੱਡੀ ਦਹਿਸ਼ਤ ਆ ਮੇਰੀ ਪਿੰਡ ਚ।
ਹਾਂ, ਹੁਣ ਉਹਨਾਂ ਤੋਂ ਖਾਧੀ ਹੈ, ਮੇਰੇ ਤੋਂ ਨਾ ਖਾ ਲਈ।
ਭੈਣ ਦਾ ਖਸਮਾ, ਤੂੰ ਤਾਂ ਮੇਰਾ ਯਾਰ ਦੋਸਤ ਆ, ਤੂੰ ਮੇਰੇ ਨਾਲ ਲੜੀ ਜਾਨਾ ਹੈ।
ਆਹ ਤਾਂ ਪਿਆਜ਼ ਬੀਜਿਆ ਹੋਇਆ, ਪਿਆਜ਼ ਪਿਆਜ਼।
ਆ ਚ ਕੀ ਆ? ਬੰਜਰ ਜ਼ਮੀਨ ਆ ਇਹ, ਆ ਤੇੜਾਂ ਆ ਗਈਆਂ ਇੱਥੇ ਤਾਂ ਤੇੜਾਂ।
ਹਾਂ, ਲਾ ਪੈਸੇ ਥੋੜੇ ਜਿਹੇ, ਆਪਾਂ ਖਾਦ ਪਾਈਏ ਲਿਆ ਕੇ।
ਮੈਂ ਤਾਂ ਉਮੀਦ ਆ ਪਾਮਾ, ਤੂੰ ਕਿਹੜਾ ਮੈਨੂੰ ਪੁੱਛਦਾ ਫਿਰ ਹੈ?
ਨਹੀਂ ਪੁੱਛੂੰਗਾ। ਆਹ ਖੇਤ ਦਾ ਮੈਂ ਸੌਦਾ ਕਰਨ ਲੱਗਾ ਸੀ, ਤੂੰ ਹੀ ਸਾਲਿਆ ਮਨਾ ਕਰਤਾ ਮੈਨੂੰ।
ਮੈਂ ਮਨਾ ਤਾਂ ਕੀਤਾ ਹੀ ਸੀ, ਫਿਰ ਆਇਆ ਮੇਰਾ ਵੀ ਹਿੱਸਾ ਨਿਕਲਦਾ ਵਿੱਚ ਹੈ।
ਤੇਰਾ ਹਿੱਸਾ ਕਾਹਦਾ? ਜ਼ਮੀਨ ਤਾਂ ਮੇਰੀਆਂ ਨੇ, ਆਹ ਇੱਕ ਆਹ ਇੱਕ ਉਹ ਹੋਰ ਉੱਧਰ ਪਈਆਂ ਹੋਣੀਆਂ।
ਹਿੱਸਾ ਤਾਂ ਆਇਆ ਫਿਰ ਜਿਹੜਾ ਤੁਹਾਡੇ ਵਾਲਾ ਟੋਟਾ ਸੀ ਨਾ ਹੈ, ਉਹਦੀ ਮੇਰੇ ਨਾਲ ਥੋੜੀ ਜਿਹੀ ਸੈਟਿੰਗ ਹੋਣ ਲੱਗ ਗਈ ਸੀ।
ਹੂੰ,
ਤੇ
ਐਵੇਂ ਕਿਵੇਂ ਹੋਣ ਲੱਗੀ ਸੀ?
ਐ ਹੋਣ ਲੱਗ ਗਈ ਸੀ, ਮੈਂ ਨਾ ਉਹ ਚੁੰਮੀ ਲੈ ਲਈ ਸੀ ਜਰਾ ਉਹਦੀ।
ਚੁੰਮੀ ਲਈ ਤੂੰ ਠਾਕਰ ਦੀ ਚੁੰਮੀ ਚੁੰਮੀ ਲਈ ਚੁੰਮੀ ਲਈ, ਤੈਨੂੰ ਮਾਰ ਦੇਣਾ ਮੈਂ।
ਚੁੰਮੀ ਉਹ ਗਲਤੀ ਨਾ ਉਹ ਗਲਤੀ ਨਾ ਲੈ ਉਹ ਚਲੇ, ਉਹ ਚੁੰਮੀ ਨਹੀਂ ਫਲਾਈ ਕੇ ਉਹ ਜਦ ਭਾਬੀ ਉਹ ਭਰਜਾਈ ਤੁਰੀ ਜਾਂਦੀ ਸੀ, ਮੈਂ ਊਂ ਆਹਾ ਭਗਾ ਕੇ ਜੇ ਉਹ ਕਹਿੰਦੀ ਲਿਆ ਬਾ ਲਿਆ, ਕੈਚ ਕਰ ਲੈਣੀ ਆ ਮੈਂ। ਆਏ ਉਹਨੇ ਉਹਨੇ ਫੜ ਕੇ ਫਿਰ ਆਪਦੇ ਮੂੰਹ 'ਚ ਤੇ ਮਾਰ ਲਈ।
ਲੈ ਐਵੇਂ ਕਿਵੇਂ
ਮੈਂ ਕਿਹਾ ਫਿਰ ਮੈਂ ਕਿਹਾ ਠਾਕਰ ਦਾ ਦਿਲ ਨੇ ਮੈਂ ਤੋੜਨਾ ਨਹੀਂ ਸੀ ਚਾਹੁੰਦਾ। ਇਹ ਸਾਲਾ ਫੁੱਦੂ ਹੈ, ਝੂਠੀ ਐ, ਐਡੀ ਗੱਲ ਕੋਈ ਹੈ ਨਹੀਂ, ਇਹਦਾ ਪੈਂਦਾ ਯਾਰ ਗੱਲਾਂ ਚਾਹੀ ਜਾਂਦਾ ਹੈ। ਕੋਈ ਨਾ, ਇਹਦਾ ਸਵਾਦ ਲੈਣੇ ਅੱਜ ਭੋਰਦੇ ਹੈ।
ਇਹਨੇ ਖਾਧੀਆਂ ਹੁਣ ਮੇਰੇ ਤੋਂ ਵੀ ਮੈਂ ਬੇਟੇ ਨੂੰ ਤਾਂ ਬੇਟੇ ਨੂੰ ਤੇ ਮੈਂ ਵੀ ਸੱਚੀਆਂ ਕੁਛ ਨਹੀਂ ਕਿਹਾ ਮੈਂ।
ਕੀ ਸਿੱਟੀਆਂ ਹੈ ਚਾਟਾ ਐਸਾ ਨਾ ਬਾਲੇ ਦਾ ਆ ਕੀ ਕੈਨੇਡਾ ਦਾ ਝੰਡਾ ਚੱਲ ਬਾਈ ਫਿਰਦਾ ਹੈ।
ਨਹੀਂ, ਮੈਂ ਕਿਹਾ ਜਦ ਤੂੰ ਰੁਕ ਜਾ,
ਕਹਿੰਦੇ ਅਮਰੀਕਾ ਚੋਂ ਬੰਦੇ ਕੱਢਦਾ ਯਾਰ, ਪੱਚੀ ਹਜ਼ਾਰ ਬਾਹਰ ਆ ਗਿਆ ਹੈ, ਪੱਚੀ ਹਜ਼ਾਰ ਹੈ।
ਉਹਦਾ ਮੁੰਡੇ। ਹਾਂ,
ਬੱਚੇ ਕਹਿੰਦੇ ਤੇਰੀ ਤੀਵੀਂ ਸੀ ਹੈ, ਰਿਪੋਰਟ ਕਰ ਛੱਡੀ।
ਨਹੀਂ, ਉਹ ਨਾਲੇ ਤੈਨੂੰ ਟਰੰਪ ਬੁਲਾਉਂਦਾ ਸੀ ਰਾਤ ਤੋਂ, ਕਹਿੰਦਾ ਸੀ।
ਉਹ ਮੈਨੂੰ ਟਰੰਪ ਦਾ ਕੱਲ ਰਾਤ ਫੋਨ ਆਇਆ ਜਰਾ, ਉਹ ਪਤਾ ਮੇਰੀ ਮੇਰੀ ਬੇਇੱਜ਼ਤੀ ਕਰਨੀ ਚਾਹੁੰਦਾ ਸੀਗਾ ਉਹ।
ਹਾਂ, ਪਟਾ ਬੋ ਫਿਰ ਨਾ।
ਮੈਂ ਆਏ ਤੈਨੂੰ ਕਰਦਾ ਸਾਰ ਤੈਨੂੰ ਤੁਰਦਾ ਤੁਰਦਾ ਦੱਸਦਾ ਹੈ। ਆਇਆ ਟਰੰਪ ਦਾ ਮੈਨੂੰ ਫੋਨ ਆਇਆ, ਮੈਨੂੰ ਟਰੰਪ ਬੁਲਾਉਂਦਾ ਸੀ ਐ ਤੀਵੀਂ ਨੂੰ ਕਹਿੰਦੇ ਅਮਰੀਕੇ ਵਾਲੇ ਉਹਨੇ ਟਰੰਪ ਨੇ DEPOT ਕਰਤਾ ਹੈ।
ਉਹ ਮੇਰੀ ਮੇਰੀ ਤੀਵੀਂ ਤਾਂ ਪਿੰਡ ਨਹੀਂ ਟੱਪੀ, ਉਹ ਕੈਨੇਡਾ ਅਮਰੀਕਾ ਕਿਤੇ ਚਲੀ ਜਾਊ।
ਤੈਨੂੰ ਕੀ ਤੈਨੂੰ ਕੀ ਪਤਾ ਕਿੱਥੇ ਕਿੱਥੇ ਟੱਪਦੀ ਰਹੀ ਆ ਉਹ ਮੇਰੇ ਨਾਲ ਹੈ, ਟੱਪਦੀ ਰਹੀ ਹੈ, ਤੈਨੂੰ ਕੀ ਪਤਾ। ਉਹ ਮੈਨੂੰ ਕੱਲ ਟਰੰਪ ਦਾ ਫੋਨ ਆਇਆ ਹੈ।
ਹਾਂ
ਅੱਛੇ ਫੇਰੇ ਬਹਿ ਜਾ, ਆਪਾਂ ਉੱਠ ਕੇ ਨਹੀਂ ਜਾ। ਮੈਨੂੰ ਟਰੰਪ ਕਹਿੰਦਾ ਕਹਿੰਦਾ ਯਾਰ ਮੈਨੂੰ ਮਿਲ ਕੇ ਜਾ ਕੇ।
ਹਾਂ,
ਮੈਂ ਯਾਰ ਮੇਰੀ ਗੱਲ ਸੁਣ ਲੈ ਬਈ, ਮੈਂ ਤਾਂ ਟੋਟਿਆਂ ਨੂੰ ਦਿਖਦਾ, ਮੈਨੂੰ ਵਿਹਲ ਨਹੀਂ ਹੈ। ਅਸਲ ਚ ਉਹਦਾ ਮਕਸਦ ਸੀਗਾ ਵੀ ਮੈਨੂੰ ਬੁਲਾ ਕੇ DEPOT ਕਰੂ, ਬਾਲੇ ਦੀ ਨਿੱਘ ਜਿਹੜੀ ਇੱਜ਼ਤ ਹੈ ਨਾ, ਉਹ ਕਹਿੰਦਾ ਪੈਰਾਂ ਚ ਰੋਲਣੀ ਚਾਹੁੰਦਾ।
ਉਹ ਤੈਨੂੰ ਤਾਂ ਬੰਦੇ ਕੁੱਟ, ਇੱਕ ਮਿੰਟ, ਤੈਨੂੰ ਤਾਂ ਮੇਰੇ ਤੈਨੂੰ ਤਾਂ ਬੰਦੇ ਕੁੱਟ ਗਏ ਮੇਰੇ ਖੇਤ ਚ ਆ ਕੇ, ਤੇਰੀ ਇੱਜ਼ਤ ਹੋਰ ਕੀ ਆ?
ਮੈਨੂੰ ਉਹਦੇ ਮੈਨੇਜਰ ਨੇ ਦੱਸਿਆ ਯਾਰ। ਉਹ ਤਾਂ ਯਾਰ ਉਹ ਤਾਂ ਇਹੋ ਜਿਹੀ ਗੱਲ ਨਹੀਂ ਹੈ, ਉਹਨਾਂ ਦੇ ਮੈਂ ਪਹਿਲਾਂ ਚਿੱਤਰ ਭੰਨ ਚੁੱਕਿਆ। ਉਹ ਸਾਲਾ ਜਮਾਂ ਹੀ ਆਪਦੀ ਟੀਮ ਤੇ ਹੈਗਾ, ਕਿੰਨਾ ਸੋਹਣਾ ਇਹ ਵੀ ਸਾਲਾ।
ਪਨਵਾ ਚੁੱਕੇ ਆਏ ਕਿ
ਅੱਛਾ, ਮੇਰੇ ਤੇ ਗਿਆ ਮਤਲਬ ਸਮਝਿਆ ਨਾ ਤੂੰ? ਆ ਮੇਰੇ ਤੇ ਤੇਰੀ ਟੀਮੀ ਮੇਰੀ ਹੋ ਗਈ ਮਤਲਬ ਐ ਟੀਮੀ ਵੀ ਟੀਮੀ ਤਾਂ ਹੈ ਨਾ ਮੇਰੇ ਤੇ ਐ ਮੇਰੇ ਤੇ।
ਯਾਰ।
ਚੱਲ ਕੋ ਤਾਂ ਬਹੁਤ ਗੱਲ ਖਰੀ ਕਹਿ ਗਿਆ ਤੂੰ ਹੈ। ਇਹ ਤਾਂ ਮੈਂ ਖੜਕਪੁਰ ਵਾਲਿਆਂ ਨੂੰ ਮਗਲੈਲਾ ਕਰਕੇ ਦੱਸੂ ਸ਼ਾਮ ਨੂੰ।
ਹਾਂ,
ਓ ਠੀਕ ਹੈ ਨਾ?
ਐਵੇਂ ਕਿਵੇਂ?
ਉਹ ਯਾਰ ਨਹੀਂ ਦੱਸਦਾ, ਚੱਲ ਮੂੰਹ ਚੋਂ ਨਿਕਲ ਜਾਂਦੀ ਆ। ਆਏ ਤਾਂ ਤੂੰ ਤੀਮੀ ਵਰਗਾ ਹੀ ਆ।
ਉਹ ਮੈਨੂੰ ਤਾਂ ਸਹਾਰਾ ਲੈਣ ਦੇ।
ਉਹ ਸਿੱਧਾ ਜਾ ਹੋ ਕੇ ਬਹਿ ਜਾ ਕੁੜੀ ਚੌਦਾ ਚਿੱਤਣਾ ਤੇ ਭਾਰ ਜਾ ਭੱਜ ਜਾਂਦਾ ਮੇਰੇ ਤੇ ਹੈ ਸਾਲਾ ਮੇਰਾ ਮੇਰਾ ਐ ਟਰੰਪ ਦੀ ਸਾਜ਼ਿਸ਼ ਦੇਖ ਲਾ ਹੈ। ਕਾਤੇ ਮਿੱਟੀ ਜੀ ਪਾਈ ਜਾਂਦਾ ਮੂੰਹ ਤੇ ਜਰਾ ਹੈ
ਹਜੇ ਤਾਂ ਪਾਈਓ ਕਿੱਥੇ ਆ?
ਮੇਰੇ ਤੇ ਲੱਫੇ ਸਾਲਾ ਮੇਰਾ ਬੀੜੇ ਦੀ ਯਾਦ ਕਰਾਈ ਜਾਂਦਾ ਤਾਂ ਮੈਨੂੰ ਪਾ ਪਾ ਕੇ ਉੱਤੇ।
ਉਹ ਬਾਲਿਆ, ਤੇਰੇ ਨਾਲ ਮਜ਼ਾਕ ਨਹੀਂ ਮੈਨੂੰ।
ਹਾਂ ਹੁਣ ਮੈਂ ਮੈਂ ਤਾਂ ਪੋਸਟਰ ਲਾਉਂਗਾ ਹੈ, ਠਾਕੁਰ ਦੀ ਤੀਮੀ ਨੂੰ ਕੀਤਾ ਟਰੰਪ ਨੇ DEPOT ਤੇ ਮੈਨੂੰ ਦਿੱਤਾ ਛੱਦਾ।
ਉਹ ਦੋਧੀ ਦੀ ਤੀਵੀਂ ਹੋਣੀ ਆ, ਉਹ ਮੇਰੀ ਨਹੀਂ ਸੀ।
ਜਰਾ ਉਹ ਤੇ ਮੈਨੂੰ ਉਹਨੇ ਮਗਰੈਲ ਕਰਕੇ ਦੱਸਿਆ ਉਹਦੇ ਮੈਨੇਜਰ ਨੇ, ਕਹਿੰਦਾ ਯਾਰਾ ਤੁਹਾਡੇ ਪਿੰਡ ਦੀ ਟਾ ਨੂੰ ਕੀ ਆ ਮੇਰੇ ਭੈਣ ਨੂੰ ਯਲਾ ਹਟ ਜਾ ਯਾਰ ਹੱਥ ਨਾਲ।
ਉਹ ਲੈ, ਮੇਰੀ ਮੇਰੀ ਤੀਵੀਂ ਮੇਰੇ ਮਾਰਦਾ ਕਿਵੇਂ?
ਮੇਰੀ ਗੱਲ ਸੁਣ ਲੈ, ਤੇਰੀ ਤੀਮੀ ਨੂੰ DEPOT ਕਰਤਾ ਜੇ ਪੋਸਟਰ ਲਵਾ ਦੂੰਗਾ ਮੈਂ ਪਿੰਡ 'ਚ ਹੈਂ, ਦੇਖ ਲੈ ਜਲੂਸ ਕੱਢ ਦੂੰ ਤੇਰਾ ਪਿੰਡ 'ਚ, ਇਹ ਦੇਖ ਲਈ।
ਐਵੇਂ ਕਿਵੇਂ ਲਾ ਦੇਂਗਾ?
ਫਿਰ ਜੇ ਬਾਲਾ ਤੀਮੀਆਂ ਦਾ ਹੱਥ ਕਰਨਾ ਤਾਂ ਤੀਮੀ ਦਾ ਰਹਿਣ ਦੋ ਉਹਨੂੰ। ਜੇ ਮੈਂ ਕਿਤੇ ਵੋਟਾਂ 'ਚ ਖੜਾ ਹੋ ਗਿਆ ਨਾ,
ਕਿਸੇ ਨੇ ਨਹੀਂ ਵੋਟ ਪਾਉਣੀ।
ਵੋਟ ਫਿਰ ਆਇਆ ਖੜਕਪੁਰ ਵਾਲੇ ਪਾਉਣਗੇ, ਨਕਲੀਆਂ ਵੋਟਰ ਆਈਡੀਆਂ ਲੈ ਕੇ ਆਉਣਗੇ, ਮੈਨੂੰ ਜਿਤਾਉਣਗੇ ਉਹ। ਤੁਸੀਂ ਨਾ ਪਾਇਓ ਪਿੰਡ ਵਾਲੇ ਤਾਂ ਤੁਸੀਂ ਹੈ ਹੀ ਇਹੋ ਜਿਹੇ ਹੋ ਯਾਰ। ਕੀ ਆਇਆ ਫਿਰ ਜੇ ਜੇ ਸੌ ਬੰਦਾ ਸਪੋਰਟ ਕਰਦਾ ਨਾ ਮੈਨੂੰ ਤਾਂ ਉਹਦੇ ਵਿੱਚੋਂ ਨੱਬੇ ਗੱਦਾਰ ਹੁੰਦੇ ਨੇ ਹੈ।
ਹੂੰ
ਨੱਬੇ ਗੱਦਾਰ ਤੇ ਕਹਿੰਦੇ ਬਾਲੇ ਦੀ ਢੂਹੀ ਮਾਰ, ਐਂ ਕਹਿੰਦੇ ਹੁੰਦੇ ਆ ਉਹ, ਉਹ ਨਾਰੇ ਲਾਉਂਦੇ ਨੇ ਨੱਬੇ ਗੱਦਾਰ ਬਾਲੇ ਦੀ ਢੂਹੀ ਮਾਰ। ਐ ਇਹਨਾਂ ਨੂੰ ਇਹ ਨਹੀਂ ਪਤਾ ਇਹ ਨਾਗੇ ਦੀ ਇਹਦਿਆਂ ਦੀ ਐ ਜਾਂਦੀ ਇਹਨਾਂ ਦੀ, ਇਹਨਾਂ ਨੂੰ ਯੈਲਾ ਇਹਨਾਂ ਨੂੰ ਮੈਂ ਇੱਥੇ ਹੀ ਐ ਖੇਤਾਂ ਦੇ ਵਿੱਚ ਪਾ ਕੇ ਬੱਟਾਂ ਦੇ ਹੈ।
ਇੰਨੀਆਂ ਗੱਪਾਂ ਸੁਣ ਕੇ ਸਾਲਾ ਦਿਮਾਗ ਭਰ ਗਿਆ।
ਦਿਮਾਗ ਭਰ ਗਿਆ ਤੇਰੇ ਗੰਦੇ ਖਿਆਲਾਂ ਨਾਲ, ਤੇਰੀ ਤੀਵੀਂ ਹੋ ਜੇ ਮੇਰੇ ਨਾਲ ਭਜਾਊ ਹੋ ਜਾਵੇ, ਮੈਂ ਭਜੰਤਰ ਕਰਕੇ ਲੈ ਜਾਵਾਂ ਉਹਨੂੰ, ਲੱਭੇ ਨਾ ਤੈਨੂੰ ਖੋ ਜਾਵੇ ਮੇਰੇ ਖਿਆਲਾਂ 'ਚ ਉਹ ਸੁਪਨੇ ਆ ਤੈਨੂੰ ਦਿਨ ਰਾਤ ਮੇਰੇ ਹੈ।
ਕੀ ਕਹਿਣਾ? ਕੀ ਕਹਿਣਾ?
ਕੁਛ ਨਹੀਂ ਕਹਿੰਦਾ ਮੈਂ ਤਾਂ ਕਹਿੰਦਾ ਰੱਬ ਤੇਰਾ ਭਲਾ ਕਰੇ, ਤੈਨੂੰ ਵੋਟਾਂ 'ਚ ਖੜਾ ਕਰਾਵੇ, ਤੇਰਾ ਰਹੇ ਕੱਖ ਨਾ ਹਰਾਮ ਦੀ ਮਾਰਦਾ ਤੇਰਾ ਬਾਬਾ ਭਲਾ ਕਰੇ। ਉਹ ਮੈਂ ਉਹ ਬੱਟਾ ਨਾ ਮਾਰ, ਬੀੜੇ ਦੀ ਜ਼ਿਆਦਾ ਆ ਜਾਂਦੀ ਹੈ ਜਰਾ ਮੈਨੂੰ ਅੱਖਾਂ ਦੀ ਭੈਣ ਕਰਤੀ ਜਰਾ ਤਾਂ ਤਾਂ ਸਾਰੇ ਦੀ ਐ ਅੱਖਾਂ ਦੀਆਂ ਜਰਾ ਫੇਰ ਉਹੀ ਜਾਂਦੇ ਹੈ ਇਹ ਕੰਮ ਹੈ।
ਚੱਲੀਏ ਚੱਲੀ ਘਰ ਨੂੰ ਚੱਲਦੇ ਆ। ਉਹ ਤੂੰ ਜਾ, ਮੈਂ ਮਾੜਾ ਜਿਹਾ ਕੰਮ ਜਿਹਾ ਕਰਕੇ।
ਮੈਂ ਤਾਂ ਲੰਘ ਚੱਲਿਆ ਜਰਾ, ਮੈਂ ਲੰਘਣਾ ਨਹੀਂ ਹੈ, ਮੈਂ ਇੰਜਣ ਦੇਖ ਕੇ ਜਾਣਾ ਆਪਦਾ ਜਰਾ ਉੱਥੇ। ਮੈਂ ਤਾਂ ਡੀਜ਼ਲ ਦੇਖਣ ਆਇਆ ਸੀ, ਮੈਂ ਤਾਂ ਡੀਜ਼ਲ ਦੇਖਣ ਆਇਆ ਸੀ, ਮੈਨੂੰ ਭੇਜਿਆ ਸੀ ਸਰਪੰਚ ਨੇ, ਕਹਿੰਦਾ ਡੀਜ਼ਲ ਦੇਖ ਕੇ ਆਈ ਜਾ ਕੇ ਹੈ।
ਉਹ ਤੇਰਾ ਤਾਂ ਖੇਤ ਨਹੀਂ ਇਹ, ਮੇਰੇ ਖੇਤ ਨੇ। ਤੈਨੂੰ ਤੇਲ ਲੈਣ ਕਿਹਨੇ ਭੇਜਿਆ?
ਆ ਸਰਪੰਚ ਨੇ ਭੇਜਿਆ ਸੀ ਮੈਨੂੰ, ਕਹਿੰਦਾ ਜਰਾ ਡੀਜ਼ਲ ਲਾ ਕੇ ਆ, ਪੀਪੀ ਲਾ ਕੇ ਲੱਗਿਆ ਕਿਸੇ ਦੀ ਹੈ।
ਅੱਛਾ ਅੱਛਾ, ਫਿਰ ਸਰਪੰਚ ਨੇ ਭੇਜਿਆ, ਚੱਲ ਠੀਕ।
ਉਹ ਮਹਾ ਚੱਲ ਆਇਆ ਫਿਰ ਤੁਹਾਡੇ ਵਾਲਾ ਤਾਂ ਪਾਣੀ ਲੱਗ ਹਟਿਆ ਹੈ।
ਹਾਂ ਹਾਂ, ਲੱਗ ਗਿਆ ਮੈਂ।
ਹੈ ਚੱਲ ਫਿਰ ਆ ਪੀਪੀ ਲਾ ਲਈਏ, ਪੈਪ ਜਿਹਾ ਤਾਂ ਨਹੀਂ ਪੱਕਾ ਲੱਗਿਆ ਹੋਇਆ ਉਹਨੂੰ?
ਨਾ ਨਾ, ਸਰਪੰਚ ਨਾਲ ਮੇਰੀ ਮੂੰਹ ਲਿਹਾਜ਼ ਆ, ਮੈਂ ਤਾਂ ਦੇਣ ਲੱਗਿਆ, ਨਹੀਂ ਨਹੀਂ ਮੈਂ ਕਿਸੇ ਨੂੰ ਦਿੰਦਾ ਤੇਲ।
ਉਹ ਇੰਜਣ ਫਿਰਦਾ ਆ ਇੰਜਣ। ਮੇਰੇ ਪਿੰਡ ਤੋਂ ਮੇਰੇ ਪਿੰਡ ਦੇ ਰੂਟ ਛੋਣੀਏ ਨੀ, ਮੈਨੂੰ ਚੇਤੇ ਆਉਂਦੇ ਹਾਏ, ਮੈਨੂੰ ਚੇਤੇ ਆਉਂਦੇ ਹਾਏ।
ਸਿੰਗਰ ਕਦ ਬਣ ਗਿਆ। ਉਹ ਬੱਸ ਬੱਸ, ਐਨੀ ਫਟੀ ਹੋਈ ਬਾਤ ਨਹੀਂ ਮੈਂ ਸੁਣਦਾ ਕਿਸੇ ਦੀ।
ਆ ਜਰਾ ਇੰਜਣ ਤਾਂ ਭੈਣੇ ਕੱਢ ਰੱਖੀ ਆ, ਆ ਕਿੱਡਾ ਮੋਟਾ ਚੌੜਾ ਜਿਹਾ ਗਲੀ ਕਰ ਰੱਖੀ ਇੱਥੇ ਜਰਾ, ਇਹ ਤਾਂ ਬਹੁਤ ਅੱਜ ਤਾਂ ਜਰਾ
ਉਹ ਆ ਕੀ ਹੋ ਗਿਆ? ਉਹ ਸਾਫ਼ ਕਰਨੇ ਵਾਲਾ ਯਾਰ, ਬਹੁਤ ਗੰਦ ਮਚਿਆ ਪਿਆ ਚ।
ਜਰਾ ਇਹਦੇ ਵਿੱਚ ਤਾਂ ਬਹੁਤ ਗੰਦ ਹੈ। ਆਏ ਟੱਕ ਦੇ, ਚੱਲ ਇਹਨੂੰ ਐ ਕਰ, ਆਇਆ ਪੱਲੜ ਜਾ ਦੇ ਦੇ, ਆਓ ਆਹ ਲੈ ਪੱਲੜ ਜਾ ਦੇ, ਫਿਰ ਪੀਪੀ ਲਾ ਕੇ ਲੈ ਕੇ ਜਾਣੀ ਮੈਂ।
ਹਾਂ ਹਾਂ, ਅੱਛਾ ਤੇਲ ਬਾਅਦ ਚੋਂ ਛੱਡ ਵੀ ਜਾਇਓ ਥੋੜਾ ਜਿਹਾ, ਮੈਂ ਵੀ ਇੰਜਣ ਚਲਾਉਂਦਾ।
ਉਹ ਕੋਈ ਨਾ ਪਾਣੀ ਪਾ ਦੂੰਗਾ ਮੈਂ ਬਾਅਦ ਚ, ਕੁਛ ਨਹੀਂ
ਪਾਣੀ ਐਵੇਂ ਕਿਵੇਂ
ਉਹ ਮੈਂ ਭਰ ਦੂੰਗਾ ਜਰਾ, ਕਾਹਨੂੰ ਘਬਰਾਉਣਾ ਜਰਾ, ਸਰਪੰਚ ਨਾਲ ਮੇਰੀ ਸਿੱਧੀ ਲੱਗ ਗੱਲਬਾਤ ਹੈ।
ਮੂਤ ਨਾਲ ਹੀ ਭਰਨੀ ਹੈਗੀ, ਉਹ ਤੇਲ ਨਾਲ ਭਰਨੀ ਆ, ਤੇਲ ਨਾਲ।
ਆਓ ਤਾਂ ਕੋਈ ਆ ਕੋਈ ਕੋਈ ਨਾ, ਮੈਂ ਮੈਂ ਆਪਣਾ ਵਿਅਕਤੀ ਭੇਜ ਦੂੰਗਾ ਹੈ, ਮੇਰਾ ਵਿਅਕਤੀ ਅੱਕੇ ਲੈ ਜੂਗਾ। ਮੈਂ ਵਿਅਕਤੀ
ਹਾਂ, ਤੇਰਾ ਵਿਅਕਤੀ ਤੈਨੂੰ ਛਡਾਉਣ ਤਾਂ ਆਇਆ ਨਹੀਂ ਕੋਈ, ਮੈਂ ਹੀ ਛਡਾਇਆ ਨਾਲ ਦੋ ਦੋ ਚਾਰ ਮੇਰੇ ਵੀ ਸਿੱਟੀਆਂ।
ਮੈਂ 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 ਮੰਗਲਾਇਲ ਨਹੀਂ ਕੀਤਾ ਸੀ ਪਹਿਲਾਂ ਉਹਨਾਂ ਨੂੰ, ਆ ਮੇਰੇ ਵਿਅਕਤੀ ਤਾਂ ਨਹੀਂ ਸੀ ਆਏ। ਆਏ ਆ ਮਿੱਟੀ ਦੇਖ, ਖੜ ਜਾ। ਆ ਫਿਰ ਤੁਸੀਂ ਕਹਿੰਦੇ ਹੋ ਛਾਪ ਛਪਾਈ ਕਰਦੇ ਆ ਅਸੀਂ, ਆ ਦੇਖ ਤਾਂ
ਉਹ ਇਹਦਾ ਕਿਧਰੇ ਨਹੀਂ ਇੰਨਾ ਕੁ। ਚੱਲ ਤੂੰ ਲੈ ਕੇ ਜਾਣੀ ਆ ਲੈ ਜਾ, ਨਹੀਂ ਤਾਂ ਮੈਂ
ਆ ਤਾਂ ਕਾਲੀ ਮਿੱਟੀ ਹੈ ਯਾਰ। ਮੈਨੂੰ ਮਗਲਾਇਲ ਦੇਖਣ ਦੇ ਤੇਲ ਜਰਾ, ਤੇਲ ਤਾਂ ਬਹੁਤ ਘੱਟ ਹੈ ਚ ਹੈ, ਮਿੱਟੀ ਵੀ ਹੈ ਥੱਲੇ।
ਹੈਗਾ ਬਥੇਰਾ ਮਗਲੈਲ।
ਐ ਮਿੱਟੀ ਇਤਨਾ ਪੀਲਾ ਜਿਹਾ ਮੂਤ ਕੀਤਾ ਲੱਗਦਾ ਵਿੱਚ ਯਾਰ। ਆ ਦੇਖ ਭਈਆ ਮੂਤ ਕਰ ਗਿਆ ਤੇ ਬੱਚਾ ਮੂਤ ਕਰ ਗਿਆ ਜਰਾ, ਪੱਕੀ ਗੱਲ ਆ।
ਉਹ ਨਹੀਂ ਨਹੀਂ
ਆਈ ਇੰਜਣ ਕਾਲਾ ਹੋਇਆ ਪਿਆ ਤਾਈ,
ਨਹੀਂ, ਉਹ ਨਹੀਂ, ਉਹ ਭਾਈ ਅੱਜ ਤੱਕ ਮੈਂ ਭਈਆ ਨਹੀਂ ਰੱਖਿਆ ਕੋਈ, ਉਹ ਤਾਂ ਉਦਣ ਮੈਂ ਲਾ ਲਏ ਸੀ ਉਰੇ ਕੰਮ ਕਰਨ।
ਭਈਆ ਮੂਤ ਕਰਕੇ ਗਿਆ। ਸਾਲਿਆ ਤੂੰ ਵੀ ਭਈਆ ਹੀ ਹੈ। ਆਏ ਭਈਆ ਉਹ ਮੈਂ ਤੂੰ ਤਾਂ ਸਰਦਾਰ ਬੰਦਾ, ਟੌਰੀ ਵਿਅਕਤੀ।
ਕੀ ਕਿਹਾ? ਹਾਂ ਜਾ।
ਚੱਲ ਫਿਰ ਐ ਕਰਦੇ ਹੁਣ, ਚੱਲ ਹੈ ਪਿੰਡ ਨੂੰ ਚੱਲਦੀ ਆ, ਆ ਵਿਅਕਤੀਆਂ ਨਾਲ ਗੱਲ ਕਰਨੀ ਆ ਮੈਂ ਜਾ ਕੇ। ਹੈ ਕੱਲ ਨੂੰ ਮੇਰਾ ਸੌਦਾ ਕਰਾਉਣਾ ਉਹਨਾਂ ਨੇ ਇੱਕ ਬੰਦੇ ਨਾਲ, ਮੈਂ ਉਹ ਸੌਦਾ ਕਰਾ ਕੇ ਲੈ ਕੇ ਆਉਣਾ ਇੱਕ ਜਗਾੜ ਜਾ।
ਹਾਂ ਹਾਂ
ਉਹ ਮੈਂ ਮੈਂ ਗਾਹਾਂ ਵਾਲੀ ਵਾਰ ਨੂੰ ਤੈਨੂੰ ਦੱਸ ਦੂੰਗਾ।
ਕੀ
ਹੈ ਬਹੁਤ ਘੈਂਟ ਚੀਜ਼ ਆ ਉਹ ਵੀ। ਅੱਜ ਤਾਂ ਪਾਲਾ ਵੀ ਨਹੀਂ ਲੱਗਣਾ ਤੈਨੂੰ, ਇੰਨਾ ਪਾਲਾ ਤਾਂ ਹੈ ਨਹੀਂ ਜਿੰਨੀ ਜੇ ਪਲਾਈ ਬੈਠਾ ਹੈ।
ਉਹ ਠੰਡ ਲੱਗਦੀ ਆ।
ਚੱਲ ਮੇਰਾ ਬੋਲਟ ਦਿਖਦਾ ਮੈਨੂੰ ਆ ਤਾਂ ਥੱਲੇ ਗਿਰਿਆ ਪਿਆ ਜਰਾ। ਚੱਲ ਚੰਗਾ ਚੰਗਾ ਵਿਅਕਤੀ ਹੈ।
ਚੱਲ ਠੀਕ ਆ। ਪੀਪੀ ਤੈਨੂੰ ਮੈਂ ਲਾ ਤਾਰ ਕੇ ਦਿੰਦਾ, ਤੂੰ ਕੱਚਾ ਖਿਲਾੜੀ ਆ।
ਲੈ ਪੀਪੀ ਲੈ ਮੱਲਾ ਓਏ, ਆ ਪੀਪੀ ਲੈ ਕੇ ਆ। ਬੋਲਟ ਮੇਰਾ ਥੱਲੇ ਗਿਰਿਆ ਪਿਆ, ਫਿਰ ਮੈਂ ਬੋਲਟ ਵੀ ਚੱਕ
ਆ ਦੇਖੀ ਭਾਰੀ ਬਹੁਤ ਆ, ਹੁਣ ਡੋਲ ਨਾ ਨਹੀਂ ਕਿਤੇ।
ਤਾਂ ਪਹਿਲਾਂ ਬੋਲਟ ਚੱਕਣ ਦੇ ਮੈਨੂੰ। ਆ ਖੜ ਜਾ, ਮੈਨੂੰ ਬੋਲਟ ਚੱਕ ਲੈਣ ਦੇ।
ਆ ਮਾੜਿਆ ਦੇ ਉੱਤੇ ਮੈਂ ਆ ਦੇਦਾ, ਬਾਕੀ ਹੈਗੀ ਤਾਂ ਪੀਪੀ ਉਹ ਆ, ਇਹਦੇ ਉੱਤੇ ਮੈਂ ਆ ਦੇਦਾ ਵੀ ਉਹ ਤੇਲ ਨਾ ਮਾੜਿਆ ਨਿਕਲੇ ਨੁਕਲੇ।
ਠੀਕ ਆ, ਹੈ ਖੜ ਜਾ, ਆ ਫੜ,
ਹਾਂ ਫੜ,
ਖੜ ਜਾ ਇੱਕ ਮਿੰਟ ਜਰਾ, ਇੱਕ ਮਿੰਟ ਖੜ ਜਾ। ਹੈ ਜਰਾ ਮੇਰਾ ਬੋਲਟ ਹੈ, ਇਹ ਤਾਂ ਮੇਰਾ ਛੁੰਦਰ ਰਹਿਣਾ ਚਾਹੀਦਾ। ਜੇ ਛਾਪ ਆ ਤਾਂ ਫਿਰ ਮੈਨੂੰ ਟੋਟੇ ਵੀ ਰਸਤੇ 'ਚ ਬਹੁਤ ਦਿਖਦੇ ਆ, ਸੁੰਦਰ ਸੁੰਦਰ ਤੀਵੀਆਂ ਦਿਖਦੀਆਂ ਨੇ ਮੈਨੂੰ ਫਿਰ। ਆਏ ਆਏ ਆ ਫਿਰ ਐ ਜੀ ਗੱਲ ਆ। ਖੜ ਜਾ,
ਆ ਫੜਿਆ, ਤੂੰ ਗੱਲਾਂ ਹੀ ਨਾ ਮਾਰਿਆ ਕਰ, ਗੱਪਾਂ ਮਾਰਦਾ ਹੁੰਦਾ ਰੋਜ਼।
ਏ ਆ ਮੋੜ ਲੈਣ ਦੇ ਮੈਨੂੰ ਮੇਰਾ ਬੋਲਟ। ਹੈ
ਉਹ ਹਾਂ, ਆਪਣੀ ਇੱਕ ਗੱਲ ਕਰਨੀ ਆ, ਕੋਲ ਨੂੰ ਆ ਕੇ ਮਾੜਿਆ ਸੁਣੋ।
ਹਾਂ
ਉਹ ਭੁੱਕੀ ਤਾਂ ਹੱਲ ਕਰਾ ਦੇ ਮੇਰੇ ਲਈ ਵੀ।
ਅੱਛਾ ਕਾਲੀ ਗੋਲੀ ਵਾਲੀ ਜਿਹੜਾ ਜਿਹੜੀ ਆਪਾਂ ਉਦਣ
ਉਹ ਨਹੀਂ ਖਾਣੀ, ਉਹ ਤੈਨੂੰ ਨਕਲੀ ਦਿੰਦਾ ਉਹ ਲਿਆ ਕੇ।
ਆਏ, ਸੱਚੀ ਗੱਲ ਕਹੇ ਹੈ
ਹਾਂ ਕੀ ਕਿਹੜੀ ਗੋਲੀ ਹੁੰਦੀ ਆ ਪਹਿਲਾਂ ਮੈਨੂੰ ਇਹ ਦੱਸ।
ਮੇਰਾ ਖੁੰਡਾ ਦਿਆ ਯਾਰ ਭੁੱਖੀ ਤੇ ਯਾਰ ਇੱਕ ਮੈਨੂੰ ਨਾ ਬੰਦਾ ਕਾਲੀ ਜੀ ਗੋਲੀ ਪਾ ਕੇ ਦੇ ਕੇ ਗਿਆ ਸੀ।
ਆ ਫੜ।
ਹੈ ਮੈਨੂੰ ਸਾਰੀ ਅੱਧਾ ਘੰਟਾ ਮੇਰੀ ਅੱਖ ਜੀ ਨਹੀਂ ਖੁੱਲੀ।
ਉਹ ਮੈਨੂੰ ਵੀ ਪਤਾ, ਮੈਂ ਵੀ ਲਿਆ ਸੀ ਰਾਤ।
ਹੈ ਆਓ ਲੈਣੀ ਆ ਭੁੱਕੀ ਜਮਾ ਹੀ ਸੁੱਕੀ ਹੈ, ਇੱਕ ਤਿੰਨ ਹਜ਼ਾਰ ਰੁਪਏ ਆ, ਹੈ ਇੱਕ ਪੱਚੀ ਸੌ ਰੁਪਏ।
ਉਹ ਜਿਹੜਾ ਬੰਦਾ ਮੈਂ ਪੈਸੇ ਹੀ ਨਹੀਂ ਦੇਣੇ, ਮੈਂ ਉਧਰ ਸੱਤਰ ਅੱਸੀ ਹਜ਼ਾਰ ਰੁਪਏ ਖਾਦਾ ਭੁੱਕੀ ਲੈ ਕੇ ਫਰੀ ਸੀ।
ਹਾਂ ਸੱਚੀ ਗੱਲ ਕਹੇ ਹੈ, ਤੀਵੀਂ ਵੀ ਖਾਂਦੀ ਆ ਕਹਿੰਦੇ ਨਾਲੇ ਤੇਰੀ ਭੁੱਕੀ ਮੈਂ ਖੁਦ ਦੇਖੀ ਆ।
ਹਾਂ ਹਾਂ, ਤੈਨੂੰ ਕਿਹਨੇ ਕਿਹਾ?
ਹੈ ਪਾਊਡਰ ਜਿਹਾ ਖਾਣ ਲੱਗੀ ਸੀ ਤੇ ਗਲੂਕੋਨ ਡੀ ਸੀ ਉਹ।
ਗਲੂਕੋਨ ਡੀ ਸੀ। ਹਾਂ ਹਾਂ ਹਾਂ, ਚੱਲ ਯਾਰ ਚੱਲ ਚੱਲੀਏ ਯਾਰ, ਟਾਈਮ ਬਹੁਤ ਹੋ ਗਿਆ।
ਅੱਛਾ ਪਾਣੀ ਦੀ ਕਮੀ ਆ ਉਹਦੇ ਅੰਦਰ ਹੈ, ਉਹ ਆਰ ਐਚ ਜਿਹਾ ਪੈਂਦੀ ਆ ਨਾ ਉਹ।
ਚੱਲ
ਸੱਚੀ ਗੱਲ ਦੇਖ ਲੈ ਕੌੜੀ ਲੱਗਦੀ ਉਹ ਆਰ ਉਹ ਆਰ ਐਚ ਜਿਹਾ ਪੀਂਦੀ ਆ ਕਹਿੰਦੇ ਉਹ ਹੈ।
ਹਾਂ ਹਾਂ, ਟਾਈਮ ਬਹੁਤ ਹੋ ਗਿਆ। ਚੱਲ ਆ ਆ ਹਾਂ ਚੱਲ ਠੀਕ ਆ।
ਚੰਗਾ ਬੜਾ ਹੈ ਆਗੂਆ, ਚੰਗਾ ਬੜਾ ਹੈ ਚੰਗਾ। ਇਹ ਡੀਜ਼ਲ ਫਿਰ ਕਹਿੰਦੇ ਲਿਹਾਜ਼ਾਂ ਵੀ ਪੂਰਨੀਆਂ ਪੈਂਦੀਆਂ ਤੇ ਮੱਥੇ 'ਚ ਮਾਰਨਾ ਡੀਜ਼ਲ ਬਗਵਾ, ਦੋ ਬੂੰਦਾਂ ਮਾਰੂੰਗਾ ਰੱਖ ਕੇ ਜੇ।